ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਮਾਤੋ ਸ਼੍ਰੀ ਦਸਤਾਰ ਦੇ ਨਾਮ ਨਾਲ ਤੁਸੀਂ ਜਾਣਦੇ ਸੀ ਗੌਰਵ ਖਰਾਣਾ ਨੂੰ, ਤੇ ਗੌਰਵ ਖਰਾਣਾ ਦੇ ਇੱਥੇ ਥੋੜੇ ਟਾਈਮ ਬਾਅਦ ਜਿਹੜਾ ਇੱਕ ਡਿਵਾਈਨ ਦਸਤਾਰ ਨਾਮ ਦਾ ਇੱਕ ਬ੍ਰਾਂਡ ਆ ਜਿਹੜਾ ਉਹ ਲਾਂਚ ਕਰਨ ਲੱਗਿਆ ਦਸਤਾਰ ਨੂੰ ਲੈ ਕੇ। ਥੋੜੇ ਟਾਈਮ ਬਾਅਦ ਡੀਐਸਪੀ ਦਲਵੀਰ ਸਿੰਘ ਸਿੱਧੂ ਇੱਥੇ ਜਿਹੜਾ ਕੇਕ ਕੱਟ ਕੇ ਉਸ ਬ੍ਰਾਂਡ ਦਾ ਲਾਂਚ ਕਰਨਗੇ ਤੇ ਤੁਹਾਡੇ ਨਾਲ ਗੱਲਬਾਤ ਵੀ ਕਰਾਂਗੇ ਗੌਰਵ ਖਰਾਣਾ ਨਾਲ ਵੀ ਕੀ ਮਕਸਦ ਦੇ ਨਾਲ ਜਿਹੜਾ ਡਿਵਾਈਨ ਦਸਤਾਰ ਨੂੰ ਲਾਂਚ ਕੀਤਾ ਜਾ ਰਿਹਾ। ਆਓ ਤੁਹਾਨੂੰ ਦਿਖਾਉਣਾ ਤਸਵੀਰਾਂ ਕਿਵੇਂ ਜਿਹੜਾ ਡਿਵਾਈਨ ਦਸਤਾਰ ਦਾ ਜਿਹੜੀ ਲਾਂਚਿੰਗ ਆ ਜਿਹੜੀ ਹੋ ਰਹੀ ਹੈ।
ਗੌਰਵ ਜੀ, ਤੁਹਾਡੇ ਵੱਲੋਂ ਡਿਵਾਈਨ ਦਸਤਾਰ ਦਾ ਅੱਜ ਸ਼ੁਭ ਮਹੂਰਤ ਕੀਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਨਾਲ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਜੋ ਉਹ ਅਸੀਂ ਸ਼ੁਰੂ ਤੋਂ ਅਸੀਂ ਕੰਮ ਕਰ ਰਹੇ ਹਾਂ ਦਸਤਾਰ ਲਈ 10-12 ਸਾਲ ਤੋਂ। ਪਹਿਲੇ ਅਸੀਂ ਇੱਕ ਹੋਰ ਕੰਪਨੀ ਲਈ ਕੰਮ ਕਰਦੇ ਸੀ। ਹੁਣ ਕਾਫੀ ਟਾਈਮ ਤੋਂ ਸਾਨੂੰ ਇਹ ਫੀਲ ਹੋ ਰਿਹਾ ਸੀ ਕਿ ਅਸੀਂ ਇੱਕ ਆਪ ਦਾ ਬ੍ਰਾਂਡ ਲਾਂਚ ਕਰਨਾ ਹੈ, ਜੋ ਕਿ ਪੱਗਾਂ ਦੇ ਕੱਪੜੇ ਨੂੰ, ਵਧੀਆ ਕੱਪੜੇ ਨੂੰ ਅਸੀਂ ਘੱਟ ਰੇਟ ਦੇ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਰੇਟਾਂ ਦੀ ਜਿਹੜੀ ਮਾਰ ਹੈ ਉਹ ਕੰਪਨੀਆਂ ਵੱਲੋਂ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਅਸੀਂ ਜੋ ਕੱਪੜਾ ਬਣਾਇਆ, ਉਹਦੇ ਜਿਹੜੇ ਰੇਟ ਲਾਂਚ ਕੀਤੇ ਬਾਜ਼ਾਰ ਦੇ ਵਿੱਚ, ਉਹ ਬਾਜ਼ਾਰ ਨਾਲੋਂ ਬਹੁਤ ਘੱਟ ਹੋਣਗੇ ਤੇ ਕੁਆਲਿਟੀ ਬਹੁਤ ਫਾਈਨ ਹੋਣਗੀ। ਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਰੰਗ ਜ਼ਿਆਦਾ ਤੋਂ ਜ਼ਿਆਦਾ ਆਉਣ। ਹੁਣ ਐਕਸਪੀਰੀਅੰਸ ਇੰਨਾ ਹੋ ਚੁੱਕਿਆ, 12-13 ਸਾਲ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਵਧੀਆ ਕੱਪੜਾ ਬਣਾ ਕੇ ਦਈਏ ਕਿ ਜਦੋਂ ਵੀ ਸਾਡੇ ਪੰਜਾਬੀ ਵੀਰ ਪੱਗ ਬੰਨ੍ਹਦੇ ਆ ਸਵੇਰੇ, ਉਹਨਾਂ ਦੀ ਪੋਣੀ ਕਰਦੇ ਆ ਸਵੇਰੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਸਾਡੀ ਕੋਸ਼ਿਸ਼ ਇਹ ਹੈ ਕਿ ਕੱਪੜਾ ਇੰਨਾ ਵਧੀਆ ਬਣਾ ਕੇ ਦਈਏ ਕਿ ਸਵੇਰੇ ਜਦੋਂ ਪੋਣੀ ਕਰਦੇ ਆ ਪੱਗ ਦਾ ਲੜ ਨਾ ਘਟੇ। ਲਗਾਤਾਰ ਇਸ ਮੁਹਿੰਮ ਨੂੰ ਅਸੀਂ 10-12 ਸਾਲ ਤੋਂ ਚਲਾ ਰਹੇ ਹਾਂ, ਕਿਉਂਕਿ ਪੱਗ ਦਾ ਕੱਪੜਾ ਲਗਾਤਾਰ, ਕਿਉਂਕਿ ਰੇਟ ਵਧਣ ਕਰਕੇ ਕੁਆਲਿਟੀ ਕੰਪਨੀਆਂ ਘਟਾ ਰਹੀਆਂ। ਜਿੰਨੀਆਂ ਵੀ ਕੰਪਨੀਆਂ ਉਹ ਪੱਗ ਦੀ ਕੁਆਲਿਟੀ ਡਾਊਨ ਕਰ ਦਿੰਦੀਆਂ, ਰੇਟ ਨਹੀਂ ਆਉਂਦਾ, ਮਤਲਬ ਰੇਟ ਵਧਣ ਕਰਕੇ। ਸੋ ਅਸੀਂ ਜੋ ਚੀਜ਼ਾਂ ਲੈ ਕੇ, ਜਿਹੜੀ ਚੀਜ਼ਾਂ ਦੀ ਪਰੇਸ਼ਾਨੀ ਸਾਨੂੰ 10-12 ਸਾਲ ਤੋਂ ਅਸੀਂ ਚੈੱਕ ਕਰ ਰਹੇ ਸੀ ਕੁਆਲਿਟੀਆਂ ਬਣਾ ਬਣਾ ਕੇ, ਹੁਣ ਅਸੀਂ ਕੁਆਲਿਟੀ ਵੀ ਫਾਈਨ ਕੀਤੀ ਹੈ ਤੇ ਰੇਟ ਵੀ ਘੱਟ ਕੀਤਾ ਹੈ। ਸਾਡੀ ਕੋਸ਼ਿਸ਼ ਇਹ ਹੈ ਸਾਡੇ ਸਾਰੇ ਪੰਜਾਬੀ ਵੀਰਾਂ ਨੂੰ ਅਸੀਂ ਇੰਨਾ ਵਧੀਆ ਕੱਪੜਾ ਬਣਾ ਕੇ ਦਈਏ, ਜੋ ਕਿ ਡਿਵਾਈਨ ਦਸਤਾਰ ਦੇ ਵਿੱਚ ਅਸੀਂ ਗੌਰਵ ਗੋਲਡ ਅਸੀਂ ਮਤਲਬ ਕੁਆਲਿਟੀ ਬਣਾਈ ਆ। ਦੇਖੋ ਤੁਸੀਂ, ਇੱਕ ਦਾ ਨਾਮ ਰੱਖਿਆ ਸੀ ਗੌਰਵ ਗੋਲਡ, ਨਾਮ ਰੱਖਿਆ ਗੌਰਵ ਗੋਲਡ, ਇੱਕ ਦਾ ਨਾਮ ਰੱਖਿਆ ਗੌਰਵ ਗੋਲਡ ਸੁਪਰ। ਦੋ ਕੁਆਲਿਟੀਆਂ ਅਸੀਂ ਲਾਂਚ ਕਰ ਰਹੇ ਹਾਂ। ਸਰ ਪਲੀਜ਼ ਆ ਤੁਸੀਂ, ਆ ਦੋ ਕੁਆਲਿਟੀਆਂ ਅਸੀਂ ਲਾਂਚ ਕਰ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਆ ਸਾਰਾ ਸਾਡਾ ਸ਼ੇਡ ਕਾਰਡ ਹੈ। 150 ਕਲਰ ਅਸੀਂ ਗੌਰਵ ਗੋਲਡ ਦੇ ਵਿੱਚ ਕਰ ਰਹੇ ਹਾਂ ਤੇ 70 ਕਲਰ ਅਸੀਂ ਗੌਰਵ ਗੋਲਡ ਸੁਪਰ ਦੇ ਵਿੱਚ ਕਰ ਰਹੇ ਹਾਂ। ਕਲਰਾਂ ਦੀ ਕੁਆਲਿਟੀ ਬਹੁਤ ਫਾਈਨ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਊਗੀ। ਜਲਦੀ ਅਸੀਂ ਇਹਦੇ ਫਰੈਂਚਾਈਜ਼ੀਆਂ ਵੀ ਦੇਣ ਜਾ ਰਹੇ ਹਾਂ ਤੇ ਸਟੋਰ ਪੂਰੇ ਪੰਜਾਬ ਦੇ ਵਿੱਚ ਇਹਦੇ ਓਪਨ ਹੋਣਗੇ।
ਗੌਰਵ ਜੀ, ਜਿਹੜਾ ਡਿਵਾਈਨ ਦਸਤਾਰ ਆ, ਇਹਦੇ ਅਰਥ ਕੀ ਆ ਤੇ ਤੁਸੀਂ ਜਿਹੜਾ ਹੈਗਾ ਕਿਵੇਂ ਆਪਣਾ ਮਾਤੂ ਸ਼੍ਰੀ ਤੋਂ ਜਿਹੜਾ ਹੈਗਾ ਤਬਦੀਲ ਕਿਵੇਂ ਕੀਤਾ?
ਨਹੀਂ, ਮਾਤੂਸ਼੍ਰੀ ਅਲੱਗ ਕੰਪਨੀ ਹੈ ਜੀ। ਮੈਂ ਮਾਤੂਸ਼੍ਰੀ ਲਈ ਪਹਿਲੇ ਵਰਕ ਕਰਦਾ ਸੀਗਾ, 12-13 ਸਾਲ ਮੈਂ ਮਾਤੂਸ਼੍ਰੀ ਲਈ ਵਰਕ ਕੀਤਾ ਹੈ। ਹੁਣ ਮਾਤੂਸ਼੍ਰੀ ਇੱਕ ਅਲੱਗ ਕੰਪਨੀ ਹੈ, ਉਹਦੇ ਅਲੱਗ ਡੀਲਰ ਹੈ, ਉਹਦੇ ਅਲੱਗ ਓਨਰ ਹੈ। ਡਿਵਾਈਨ ਦਸਤਾਰ ਸਾਡਾ ਆਪ ਦਾ ਇੱਕ ਬ੍ਰਾਂਡ ਹੈ ਜੋ ਕਿ ਅਸੀਂ ਸੋਚਿਆ ਬਣਾਉਣ ਲਈ। ਇਹ ਰੱਬ ਦੀ ਰਹਿਮਤ ਹੈ ਜੋ ਕਿ ਰੱਬ ਦੀ ਦਾਤ ਹੈ, ਜੋ ਕਿ ਇਹਨੂੰ ਅਸੀਂ ਇੰਗਲਿਸ਼ ਵਿੱਚ ਡਿਵਾਈਨ ਦਸਤਾਰ ਕਹਿ ਦਈਏ ਜਾਂ ਕੁਝ ਵੀ, ਜੋ ਕਿ ਸਾਨੂੰ ਪੱਗ ਜਿਹੜੀ ਹੈਗੀ ਸਾਨੂੰ ਵਿਰਾਸਤ ਵਿੱਚ ਮਿਲੀ ਹੈ ਤੇ ਪੰਜਾਬੀ ਭਰਾਵਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਅਸੀਂ ਉਹਨਾਂ ਲਈ ਕੰਮ ਕਰ ਰਹੇ ਹਾਂ। ਪੱਗ ਨੂੰ ਵਧੀਆ ਬਿਹਤਰ ਬਣਾਉਣ ਲਈ ਸਾਰੀ ਜ਼ਿੰਦਗੀ ਲੱਗੇ ਰਵਾਂਗੇ, ਇਹ ਸਾਡਾ ਟੀਚਾ।
ਬਹੁਤ ਸਾਰੇ ਬ੍ਰਾਂਡ ਅੱਜ ਕੱਲ੍ਹ ਚੱਲ ਰਹੇ ਆ ਜੀ, ਤੇ ਉਹ ਡਿਵਾਈਨ ਕਿਵੇਂ ਮੁਕਾਬਲਾ ਕਰੂਗੀ?
ਦੇਖੋ ਜੀ, ਡਿਵਾਈਨ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਸਾਡਾ ਪਹਿਲੇ ਵੀ ਕਿਸੇ ਨਾਲ ਨਹੀਂ ਸੀਗਾ। ਅਸੀਂ ਆਪ ਦੀ ਕੋਸ਼ਿਸ਼ ਜਾਰੀ ਰੱਖਾਂਗੇ, ਅਸੀਂ ਆਪ ਦੀ ਮਿਹਨਤ ਜਾਰੀ ਰੱਖਾਂਗੇ। ਅਸੀਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕਰਨਾ, ਕਿਉਂਕਿ ਸਭ ਨੇ ਆਪ ਆਪ ਦਾ ਜ਼ੋਰ ਲਾਣਾ ਹੈ, ਆਪ ਆਪ ਦੀ ਕਿਸਮਤ ਕਰਨੀ ਹੈ, ਸਭ ਨੇ ਆਪ ਆਪ ਦੀ ਮਿਹਨਤ ਨਾਲ ਕੰਮ ਕਰਨਾ ਹੈ। ਅਸੀਂ ਆਪ ਦੀ ਐਕਸਪੀਰੀਅੰਸ ਦੇ ਨਾਲ, ਜਿੰਨਾ ਸਾਡੀ ਟੀਮ ਨੂੰ ਐਕਸਪੀਰੀਅੰਸ ਹੈ, ਅਸੀਂ 12-15 ਸਾਲ ਤੋਂ ਲਗਾਤਾਰ ਲੱਗੇ ਹੋਏ ਹਾਂ ਪੱਗ ਬਣਾਉਣ ਲਈ, ਪੱਗ ਸਪਲਾਈ ਕਰਨ ਲਈ, ਸਟੋਰ ਬਣਾਉਣ ਲਈ, ਕਿਉਂਕਿ ਸਟੋਰ ਵੀ ਜਿਹੜੇ ਬਣਾਏ ਸੀ ਉਹ ਵੀ ਸਾਡੀ ਪੂਰੀ ਟੀਮ ਨੇ ਪਹਿਲੇ ਇਕਜੁੱਟ ਹੋ ਕੇ ਬਣਾਏ ਸੀ। ਹੁਣ ਵੀ ਮਾਤੂ ਸ਼੍ਰੀ ਦਸਤਾਰ ਜਿਹੜੀ ਪਹਿਲੇ ਟੀਮ ਸੀਗੀ, ਉਹੀ ਵਰਕ ਇੱਥੇ ਡਿਵਾਈਨ ਦਸਤਾਰ ਦੇ ਵਿੱਚ ਚੱਲੂਗਾ। ਅਸੀਂ ਪ੍ਰੋਪਰ ਕੰਮ ਕਰਾਂਗੇ, ਵਧੀਆ ਬਣਾ ਕੇ ਦੇਵਾਂਗੇ, ਕੱਪੜੇ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਊਗੀ।
ਗੌਰਵ ਜੀ, ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਇਹ ਦਸਤਾਰ ਹੈ ਸਿਰਫ ਬਾਘਾ ਪੁਰਾਣਾ ਹੀ ਮਿਲੇਗੀ ਜਾਂ ਹੋਰ ਵੀ ਸਟੋਰ ਤੇ ਅਵੇਲੇਬਲ?
ਨਹੀਂ, ਇਹ ਘੱਟੋ ਘੱਟ ਇਸ ਟਾਈਮ ਪੰਜਾਬ ਦੇ 97 ਸਟੋਰਸ ਦੇ ਵਿੱਚ ਇਹ ਅਵੇਲੇਬਲ ਮਿਲੂਗੀ। ਹਾਲੇ ਉਹਦੇ ਬਾਹਰ ਬੋਰਡ ਨਹੀਂ ਲੱਗਿਆ, ਸ਼ਾਪਕੀਪਰਸ ਦੇ ਕੋਲ ਅਸੀਂ ਅਵੇਲੇਬਲ ਕਰਤੀ ਹੈ। 97 ਕੋਲ ਸਾਡੇ ਸ਼ੇਡ ਕਾਰਡ ਪਹੁੰਚ ਗਏ ਹੈ। ਜਲਦੀ ਸਟੋਰਸ ਦੇ ਜਿਹੜੇ ਬੋਰਡ ਹੈ ਉਹ ਜਾਰੀ ਹੋ ਜਾਣਗੇ ਲੱਗਣੇ।
ਦਸਤਾਰ ਦੇ ਨਾਲ ਤੁਹਾਡੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਆ ਜਿਹੜੇ ਉਹ ਮਾਰਕੀਟ ਦੇ ਵਿੱਚ ਇਸ ਟਾਈਮ ਹੈਗੇ ਆ?
ਦਸਤਾਰ ਦੇ ਨਾਲ ਅਸੀਂ ਮਾਰਕੀਟ ਦੇ ਵਿੱਚ ਤਾਂ ਸਾਡੇ ਅੰਕਲ ਓਮ ਦੇ ਨਾਮ ਤੇ ਜਿਹੜੇ ਸਟੋਰ ਹੈ ਉਹ ਕਾਦੀਆਂ ਦੇ ਵਿੱਚ ਹੈ, ਇੱਕ ਸੈਕਿੰਡ ਬ੍ਰਾਂਚ ਇੱਥੇ ਬਾਘੇ ਪੁਰਾਣੇ ਹੈ। ਦੋ ਸਟੋਰ ਇਸ ਟਾਈਮ ਅੰਕਲ ਓਮ ਦੇ ਚੱਲ ਰਹੇ ਸਾਡੇ, ਤੇ ਡਿਵਾਈਨ ਦਸਤਾਰ ਦਾ ਪਹਿਲਾ ਸਟੋਰ ਫਰੈਂਚਾਈਜ਼ੀ ਜੰਡਿਆਲਾ ਗੁਰੂ ਅਸੀਂ 5 ਤਰੀਕ ਨੂੰ ਅਸੀਂ ਓਪਨ ਕਰਨ ਜਾ ਰਹੇ ਹਾਂ, 5 ਨੂੰ ਪਰਸੋਂ।
ਕਿਸ ਤਰ੍ਹਾਂ ਜਿਹੜਾ ਹੈਗਾ ਲੋਕ ਤੁਹਾਡੇ ਨਾਲ ਵੱਧ ਤੋਂ ਵੱਧ ਜੁੜਨ, ਕਿਸ ਤਰ੍ਹਾਂ ਉਹਨਾਂ ਦਾ ਵਿਸ਼ਵਾਸ ਤੁਸੀਂ ਜਿੱਤੋਗੇ?
ਦੇਖੋ ਜੀ, ਵਿਸ਼ਵਾਸ ਵਧੀਆ ਕੁਆਲਿਟੀ, ਘੱਟ ਰੇਟ ਤੇ ਵਧੀਆ ਕਲਰ ਤੇ ਨਿਊ ਨਿਊ ਕਲਰ ਚਾਹੀਦੇ ਆ, ਉਹਦੇ ਨਾਲ ਕਸਟਮਰ ਵੀ ਜੁੜਦਾ ਹੈ ਤੇ ਕਸਟਮਰ ਸੈਟੀਸਫਾਈ ਵੀ ਹੁੰਦਾ।
ਰੰਗਾਂ ਨੂੰ ਲੈ ਕੇ ਜ਼ਿਆਦਾਤਰ ਪੱਗਾਂ ਦੀ ਪ੍ਰੋਬਲਮ ਆਉਂਦੀ ਹੈ ਵੀ ਰੰਗ ਬਹੁਤ ਜਲਦੀ ਉੱਡ ਜਾਂਦੇ ਆ। ਤੁਸੀਂ ਰੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਗਾਰੰਟੀ?
ਰੰਗ ਦੇ ਵਿੱਚ ਭਾਜੀ ਅਸੀਂ 90 ਡੇਜ਼ ਦੀ ਕੰਪਨੀ ਗਾਰੰਟੀ ਦੇ ਰਹੀ ਹੈ। ਪੱਗ ਸਾਡੇ ਕੋਲ ਕੋਈ ਵੀ ਲੈ ਕੇ ਜਾਊਗਾ, 90 ਡੇਜ਼ ਤੱਕ ਆਪਣਾ ਬਿੱਲ ਸੰਭਾਲ ਕੇ ਰੱਖੇ। ਅਗਰ ਪੱਗ ਕਲਰ ਚਲਾ ਜਾਂਦਾ ਹੈ ਜਾਂ ਪੱਗ ਫੇਡ ਹੋ ਜਾਂਦੀ ਹੈ, 90 ਡੇਜ਼ ਦੇ ਵਿੱਚ ਬਿੱਲ ਕਸਟਮਰ ਦੇ ਕੋਲ ਹੋਣਾ ਚਾਹੀਦਾ ਹੈ। ਉਹ ਪੱਗ ਸਾਡੇ ਸਾਰੇ ਸਟੋਰਾਂ ਤੋਂ ਚੇਂਜ ਹੋਈ ਜਾਊਗੀ।
ਸਰ, ਐਡਾ ਵੱਡਾ ਜਿਵੇਂ ਮੰਨ ਲਓ ਤੁਸੀਂ ਬ੍ਰਾਂਡ ਲਾਂਚ ਕੀਤਾ ਹੈ ਤੇ ਜਿਹੜਾ ਪ੍ਰੋਗਰਾਮ ਹੈ ਬਹੁਤ ਜ਼ਿਆਦਾ ਸ਼ਾਰਟ ਰੱਖਿਆ, ਕੀ ਕਾਰਨ ਹੈ?
ਸਰ, ਪ੍ਰੋਗਰਾਮ ਪੰਜਾਬ ਪ੍ਰੋਗਰਾਮ ਪਹਿਲੇ ਅਸੀਂ ਬਹੁਤ ਵੱਡਾ ਮਿੱਥਿਆ ਹੋਇਆ ਸੀਗਾ, ਲੇਕਿਨ ਪੰਜਾਬ ਦੇ ਹਾਲਾਤ ਜੋ ਅਸੀਂ ਦੇਖ ਰਹੇ ਹਾਂ, ਜੋ ਸਾਡੇ ਪੰਜਾਬੀ ਵੀਰ ਜਿਹੜੇ ਸਾਡੇ ਘਰਾਂ ਤੋਂ ਬੇਘਰ ਹੋਏ ਹੋਏ ਹੈ, ਪਾਣੀ ਨੇ ਸਾਡੇ ਤੇ ਕੁਦਰਤ ਨੇ ਬਹੁਤ ਵੱਡੀ ਮਾਰ ਮਾਰੀ ਵੀ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਾਰਾ ਪ੍ਰੋਗਰਾਮ ਪੋਸਟਪੋਨ ਕਰਤਾ। ਸਾਡੇ ਹੋਟਲ ਵੀ ਬੁੱਕ ਸੀਗੇ ਜਿੱਥੇ ਕਿ ਅਸੀਂ ਇੱਕ ਫੰਕਸ਼ਨ ਕਰਵਾਉਣਾ ਸੀਗਾ, ਉਹ ਅਸੀਂ ਸਾਰਾ ਮਤਲਬ ਪੋਸਟਪੋਨ ਕਰਕੇ ਅਸੀਂ ਇੱਕ ਕੇਕ, ਮਤਲਬ ਕੇਕ ਕੱਟ ਰਹੇ ਹਾਂ ਤੇ ਡਿਵਾਈਨ ਦਸਤਾਰ ਦੀ ਓਪਨਿੰਗ ਕਰ ਰਹੇ ਹਾਂ, ਕਿਉਂਕਿ ਸਾਡੇ ਅਗਲੇ ਸਟੋਰਾਂ ਦੀ ਡੇਟ ਬੰਨੀ ਵੀ ਹੈ ਉਸ ਕਰਕੇ। ਨਹੀਂ ਤਾਂ ਇਹ ਜਿਹੜੇ ਦਿਨ ਚੱਲ ਰਹੇ ਆ, ਸਾਡਾ ਬਿਲਕੁਲ ਦਿਲ ਨਹੀਂ ਕਰਦਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਮਹੂਰਤ ਕਰੀਏ ਜਾਂ ਅਸੀਂ ਸ਼ੁਰੂਆਤ ਕਰੀਏ।
ਇਸ ਸਮੇਂ ਹੜ੍ਹ ਪੀੜਤਾਂ ਲਈ ਰਾਸ਼ਨ ਵੀ ਭੇਜ ਰਹੇ ਹੋ, ਕੀ ਔਰ ਕਿੱਥੇ ਭੇਜ ਰਹੇ ਹੋ?
ਅਸੀਂ ਜੋ ਫੰਕਸ਼ਨ ਤੇ ਅਸੀਂ ਸੋਚਿਆ ਸੀ ਵੀ ਅਸੀਂ ਸਾਡੇ ਫੰਕਸ਼ਨ ਤੇ ਇੰਨਾ ਖਰਚ ਹੋਣਾ ਹੈ, ਅਸੀਂ ਉਹ ਫੰਕਸ਼ਨ ਦੇ ਖਰਚ ਨੂੰ ਕੱਟ ਕੇ ਅਸੀਂ ਉਹ ਸਾਰਾ ਰਾਸ਼ਨ ਜਿਹੜਾ ਹੈਗਾ ਉਹਦਾ ਖਰਚ ਅਸੀਂ ਸਾਰਾ ਆਪਣੇ ਜਿਹੜੇ ਪੰਜਾਬੀ ਵੀਰਾਂ ਨੂੰ ਜਿਹੜੀ ਨੀਡ ਹੈ ਇਸ ਟਾਈਮ ਉਹ ਅਸੀਂ ਪਹੁੰਚਾਉਣ ਦੀ। ਅਜਨਾਲੇ ਸਾਡੇ ਐਮਐਲਏ ਸਾਹਿਬ ਗਏ ਹੋਏ ਹੈ, ਉੱਥੇ ਸੇਵਾ ਚੱਲ ਰਹੀ ਹੈ ਤੇ ਜਿਹੜੇ ਆਪਣੇ ਖਾਲਸਾ ਐਡ ਵਾਲੇ ਰਵੀ ਸਿੰਘ ਜੀ ਦੀ ਟੀਮ ਉੱਥੇ ਕੰਮ ਕਰ ਰਹੀ ਹੈ, ਉਹਨਾਂ ਦੇ ਨਾਲ ਵੀ ਸਾਡਾ ਕੋਆਰਡੀਨੇਟ ਹੋਇਆ। ਅਸੀਂ ਲਗਾਤਾਰ ਉਹਨਾਂ ਨੂੰ ਅਸੀਂ ਸੇਵਾ ਪਹੁੰਚਾਉਂਦੇ ਰਵਾਂਗੇ ਜੀ।
ਦਸਤਾਰ ਨੂੰ ਸਿੱਖਾਂ ਦਾ ਤਾਜ ਮੰਨਿਆ ਜਾਂਦਾ ਹੈ। ਤੁਸੀਂ ਇੱਕ ਤਰ੍ਹਾਂ ਦਾ ਡਿਵਾਈਨ ਦਸਤਾਰ ਦੇ ਨਾਲ ਵਪਾਰ ਕਰਨ ਲੱਗੇ ਆ, ਕਿਵੇਂ ਲੋਕਾਂ ਨੂੰ ਅਵੇਅਰ ਕਰੋਗੇ ਜ਼ਿਆਦਾ ਤੋਂ ਜ਼ਿਆਦਾ ਲੋਕ ਦਸਤਾਰ ਸਜਾਉਣ, ਉਹਦੇ ਲਈ ਕੀ ਉਪਰਾਲੇ ਕਰੇ ਜਾਣ?
ਦੇਖੋ ਜੀ, ਉਪਰਾਲੇ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ। ਪਹਿਲੇ ਖਾਲਸਾ ਜਿੰਨਾ ਵੀ ਆਪਣੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਦਸਤਾਰ ਨੂੰ ਲੈ ਕੇ, ਉੱਥੇ ਸਾਡਾ ਪਾਰਟਿਸਪੇਟ ਹੁੰਦਾ ਸੀ ਕਿਸੇ ਹੋਰ ਕੰਪਨੀ ਦੇ ਨਾਮ ਤੋਂ। ਹੁਣ ਵੀ ਉਹ ਜਾਰੀ ਰਹੂਗਾ ਡਿਵਾਈਨ ਦਸਤਾਰ ਦੇ ਨਾਮ ਤੋਂ। ਜਿੱਥੇ ਵੀ ਦਸਤਾਰ ਦੀ ਦਸਤਾਰਬੰਦੀ ਹੋਊਗੀ ਜਾਂ ਕੋਈ ਮੁਕਾਬਲੇ ਹੋਣਗੇ ਜਾਂ ਜਿੱਦਾਂ ਦੇ ਵੀ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ, ਉਹਦੇ ਵਿੱਚ ਅਸੀਂ ਪਾਰਟਿਸਪੇਟ ਕਰਦੇ ਰਵਾਂਗੇ ਤਾਂ ਕਿ ਡਿਵਾਈਨ ਦਸਤਾਰ ਦਾ ਨਾਮ ਵੀ ਉੱਪਰ ਰਹੇ ਤੇ ਪੱਗ ਦਾ ਵੀ ਨਾਮ ਉੱਪਰ।
ਸਰ, ਅੱਜ ਹੜ੍ਹ ਪੀੜਤਾਂ ਲਈ ਰਾਸ਼ੀ ਭੇਜੀ ਜਾ ਰਹੀ ਹੈ ਗੌਰਵ ਖੁਰਾਣਾ ਦੇ ਵੱਲੋਂ, ਜਿਹੜਾ ਉਹਨਾਂ ਨੇ ਨਵਾਂ ਦਸਤਾਰ ਲਾਂਚ ਕੀਤੀ ਹੈ ਡਿਵਾਈਨ ਦਸਤਾਰ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੇ ਬਾਘਾ ਪੁਰਾਣਾ ਨਿਵਾਸੀਆਂ ਨੂੰ, ਖਾਸ ਕਰਕੇ ਸਾਡੇ ਅੰਕਲ ਓਮ ਪ੍ਰਕਾਸ਼ ਜੀ ਖੁਰਾਨਾ ਜੀ ਨੂੰ, ਉਹਨਾਂ ਦੇ ਬੇਟੇ ਸੁਪੁੱਤਰ ਗੌਰਵ ਖੁਰਾਨਾ ਜੀ ਨੂੰ, ਜਿਨ੍ਹਾਂ ਨੇ ਇਹ ਇੱਕ ਨਵਾਂ ਉਪਰਾਲਾ, ਮਤਲਬ ਸਿੱਖੀ ਦੀ ਇੱਕ ਦਸਤਾਰ ਜਿਹੜੀ ਹੈ ਸਿੱਖੀ ਨਾਲ ਜੁੜੀ ਹੋਈ ਹੈ, ਇਹ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਇਹ ਸਟੋਰ ਖੋਲ੍ਹ ਕੇ ਇਹ ਆਪਦਾ ਨਾਂ, ਇਹਨਾਂ ਨੇ ਆਪਦਾ ਬ੍ਰਾਂਡ ਲਾਂਚ ਕੀਤਾ ਹੈ। ਇਹਨਾਂ ਨੂੰ ਮੈਂ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਦਿੰਦਾ ਹੈ। ਦੂਸਰਾ, ਇਹਨਾਂ ਨੇ ਉਸੇ ਟਾਈਮ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜੋ ਖਰਚਾ ਇਹਦੀ ਉਦਘਾਟਨ ਤੇ ਕਰਨਾ ਸੀ, ਇਹਨਾਂ ਨੇ ਹੋਰ ਕਲਾਕਾਰ ਬੁਲਾਉਣੇ ਸੀ, ਵੱਡੀ ਪਾਰਟੀ ਰੱਖਣੀ ਸੀ, ਉਹ ਹਾਲਾਤ ਨੂੰ ਦੇਖਦੇ ਹੋਏ ਜਿਹੜਾ ਇਹ ਦੂਸਰਾ ਉਪਰਾਲਾ ਕਰ ਲਿਆ, ਇਸ ਲਈ ਵੀ ਇਹ ਵਧਾਈ ਦੇ ਪਾਤਰ ਨੇ ਕਿ ਇਹ ਬਾਘੇ ਪੁਰਾਣੇ ਚੋਂ ਇੰਨੇ ਤਿੰਨ ਅੱਜ ਗੱਡੀਆਂ ਜਾ ਰਹੀਆਂ ਨੇ ਇਹਨਾਂ ਦੀਆਂ, ਜਿਹੜੀਆਂ ਕਿ ਅਜਨਾਲਾ ਇਲਾਕੇ 'ਚ ਆਪਣੇ ਐਮਐਲਏ ਸਾਹਿਬ ਨੂੰ ਜਾ ਕੇ ਉੱਥੇ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਨੂੰ ਲੋੜ ਹੈ, ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਹੋਈ ਹੈ ਪੰਜਾਬ 'ਚ। ਇਹ ਵੀ ਇਹਨਾਂ ਨੇ ਚੰਗਾ ਸੋਚਿਆ ਵੀ ਆਪਾਂ ਪਾਰਟੀ ਨਾ ਕਰਕੇ, ਇਹੋ ਜਿਹੇ ਮਾਹੌਲ 'ਚ ਪਾਰਟੀ ਦਿੰਦਾ ਹੀ ਨਹੀਂ ਚੰਗਾ ਲੱਗਦਾ ਬੰਦਾ, ਪਰ ਫਿਰ ਵੀ ਕੁਝ ਮਜਬੂਰੀਆਂ ਕਰਕੇ ਇਹਨਾਂ ਨੇ ਇਹੋ ਜਿਹਾ ਸ਼ਾਰਟ ਜਿਹਾ ਫੰਕਸ਼ਨ ਕਰਕੇ ਇਹ ਬਹੁਤ ਵਧੀਆ ਕੀਤਾ ਹੈ ਤੇ ਇਸ ਵਾਸਤੇ ਵੀ ਇਹ ਵਧਾਈ ਦੇ ਪਾਤਰ ਨੇ ਵੀ ਇਹ ਹੜ੍ਹ ਪੀੜਤਾਂ ਲਈ ਇੰਨੀ ਵੱਡੀ ਰਾਸ਼ੀ ਭੇਜ ਰਹੇ ਹੈ।
ਕੀ ਕੀ ਸਮਾਨ ਜਿਹੜਾ ਸਰ ਭੇਜਿਆ ਜਾ ਰਿਹਾ?
ਸਰ, ਇਹਨਾਂ ਨੇ ਜੋ ਮੈਨੂੰ ਦੱਸਿਆ ਹੈ, ਕਾਫੀ ਪੈਕੇਟ ਇਕੱਠੇ ਕੀਤੇ ਨੇ ਇਹਨਾਂ ਨੇ, ਜਿਸ 'ਚ ਦਾਲਾਂ, ਰੋਟੀ ਤੇ ਹੋਰ ਸਮਾਨ, ਜੋ ਵੀ ਪਾਣੀ ਦਾ ਜੋ ਵੀ ਸਮਾਨ ਉੱਥੇ ਉਹਨਾਂ ਨੇ ਪੈਕੇਟ 'ਚ ਪਾਇਆ ਹੈ, ਉਹ ਜਾਣਗੇ ਇਹ ਟਰੱਕ ਲੈ ਕੇ ਉੱਥੇ, ਤੇ ਇਹ ਮਤਲਬ ਉਹਨਾਂ ਲਈ ਬਹੁਤ ਵੱਡੀ ਸਹਾਇਤਾ ਹੋਊਗੀ ਜਿਹੜੇ ਆਪਣੇ ਹੜ੍ਹ ਪੀੜਤ ਭਰਾ ਫਸੇ ਹੋਏ ਨੇ।
ਜਿਵੇਂ ਇਹਨਾਂ ਨੇ ਜੀ ਇੱਕ ਫਾਲਤੂ ਖਰਚਾ ਬਚਾ ਕੇ ਤੇ ਇੱਕ ਦਿਨ ਲੋੜਵੰਦਾਂ ਲਈ ਚੀਜ਼ ਭੇਜੀ ਹੈ, ਹੋਰ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਆਪਣੇ ਮਾਧਿਅਮ ਰਾਹੀਂ?
ਚੰਗੀ ਗੱਲ ਹੈ, ਇਹ ਸੋਚ ਚੰਗੀ ਹੈ, ਇਹ ਜੀ ਹੋਣੀ ਚਾਹੀਦੀ ਆ। ਆਪਾਂ ਫਾਲਤੂ ਖਰਚਾ ਕਰ ਦਿੰਦੇ ਆ ਉਹਨਾਂ ਤੇ, ਮਤਲਬ ਜਿਹਦਾ ਕਿ ਕੋਈ ਮਤਲਬ ਜੇ 10 ਬੰਦੇ ਆਉਂਦੇ ਆ, 4 ਚੰਗਾ ਕਹਿੰਦੇ ਨੇ, 6 ਮਾੜਾ ਕਹਿੰਦੇ ਨੇ, ਉਹ ਕੋਈ ਗੱਲ ਨਹੀਂ ਬਣਦੀ। ਜਿਹੜਾ ਇਹਨਾਂ ਨੇ ਆਹ ਸੋਚ ਕੀਤੀ ਹੈ, ਇਹ ਵਾਕਈ ਇਹਨਾਂ ਦੀ ਮੈਂ ਇਹਨੂੰ ਦਾਦ ਦਿੰਦਾ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੋ ਕਿ ਹੜ੍ਹ ਪੀੜਤਾਂ ਦੇ ਕੰਮ ਆਏਗਾ। ਇਹਨਾਂ ਦਾ ਜਿਹੜਾ ਪੈਸਾ ਹੈ ਉਹ ਕਿਸੇ ਅਰਥ ਲੱਗੇਗਾ।
ਬਹੁਤ।
ਡਿਵਾਈਨ ਦਸਤਾਰ ਦੀ ਜਿਹੜੀ ਅੱਜ ਓਪਨਿੰਗ ਆ ਉਹ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਤਿੰਨ ਟਰੱਕ ਆ ਜਿਹੜੇ ਹੜ੍ਹ ਪੀੜਤਾਂ ਦੇ ਲਈ ਭੇਜੇ ਗਏ ਆ। ਡੀਐਸਪੀ ਦਲਵੀਰ ਸਿੰਘ ਸਿੱਧੂ ਦੇ ਵੱਲੋਂ ਜਿਹੜੀ ਹਰੀ ਝੰਡੀ ਦਿੱਤੀ ਗਈ ਆ, ਬੜਾ ਸ਼ਲਾਘਾਯੋਗ ਕੰਮ ਆ। ਉਹਨਾਂ ਨੇ ਕਿਹਾ ਕਿ ਅਸੀਂ ਡਿਵਾਈਨ ਦਸਤਾਰ ਦੀ ਓਪਨਿੰਗ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤੇ ਸੀਗੇ, ਜਿਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਹੋਟਲ ਬੁੱਕ ਕੀਤੇ ਹੋਏ ਗਏ ਸੀ। ਉਹਨਾਂ ਨੇ ਕਿਹਾ ਕਿ ਜੋ ਅਸੀਂ ਖਰਚ ਉਧਰਲੇ ਪਾਸੇ ਕਰਨਾ ਸੀ, ਉਹ ਅਸੀਂ ਹੜ੍ਹ ਪੀੜਤਾਂ ਵਾਸਤੇ ਕੀਤਾ। ਉਹਨਾਂ ਨੇ ਕਿਹਾ ਕਿ ਵਿਧਾਇਕ ਅੰਮ੍ਰਿਤਪਾਲ ਸੁਖਾਣਾ ਦੇ ਖੁਦ ਅਜਨਾਲੇ ਦੇ ਵਿੱਚ ਡਿਊਟੀ ਨਿਭਾ ਰਹੇ ਨੇ, ਹੜ੍ਹ ਪੀੜਤਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ, ਉਹਨਾਂ ਵਾਸਤੇ ਜਿਹੜਾ ਇਹ ਰਾਸ਼ਨ ਆ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਤੁਹਾਨੂੰ ਇਹ ਸੇਵਾ ਕਿਵੇਂ ਲੱਗੀ? ਡਿਵਾਈਨ ਦਸਤਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਪੱਧਰ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਬਾਘਾ ਪੁਰਾਣਾ।